ਹੁਣ ਜਿਹੜਾ ਮਨੁੱਖ ਇਹ ਸੋਚਦਾ ਹੈ ਨਾ ਵੀ ਮੈਂ ਨਫ਼ਰਤ ਦਿਲ ਵਿੱਚ ਪਾਲ ਕੇ ਵੀ ਧਰਮ ਕਮਾ ਸਕਦਾ, ਉਹ ਬੰਦਾ ਇਹ ਸਮਝੀ ਬੈਠਾ ਵੀ ਜ਼ਹਿਰ ਖਾ ਕੇ ਲੰਮੀ ਜ਼ਿੰਦਗੀ ਜੀਵੀ ਜਾ ਸਕਦੀ ਹੈ। ਜਿੱਥੇ ਨਫ਼ਰਤ ਹੈ ਉੱਥੇ ਧਰਮ ਨਹੀਂ ਹੋ ਸਕਦਾ। ਜਿੱਥੇ ਭੇਦ ਭਾਵ ਆ ਗਿਆ ਉੱਥੇ ਧਰਮ ਨਹੀਂ ਹੋ ਸਕਦਾ। ਯਾਨੀ ਮਨ ਵਿੱਚ ਦੂਜੇ ਦੇ ਪ੍ਰਤੀ ਜਿਹੜੀ ਮੈਲ ਹੈ, ਇਹ ਮੈਲ ਹੀ ਅਧਰਮ ਹੈ, ਪਾਪ ਹੈ, ਗੁਨਾਹ ਹੈ। ਤੇ ਫਿਰ ਜੇ ਕੋਈ ਰੱਬ ਦੇ ਨਾਂ ਦੇ ਉੱਤੇ ਆਪਣੇ ਅੰਦਰ ਮੈਲ ਲੈ ਕੇ ਆਵੇ ਵੀ ਇਹ ਰੱਬ ਨੂੰ ਉਵੇਂ ਨਹੀਂ ਮੰਨਦਾ ਜਿਵੇਂ ਮੈਂ ਮੰਨਦਾ, ਇਸ ਕਰਕੇ ਉਸ ਬੰਦੇ ਦੇ ਪ੍ਰਤੀ ਕੇਵਲ ਉਹਦੀ ਪਛਾਣ ਕਰਕੇ, ਕਰਮ ਕਰਕੇ ਨਹੀਂ, ਉਹਦੀ ਉਹਦਾ ਵਿਸ਼ਵਾਸ ਹੋਰ ਤਰ੍ਹਾਂ ਦਾ ਹੈ, ਉਹਦੀ ਬੋਲੀ ਮੇਰੇ ਵਰਗੀ ਨਹੀਂ, ਉਹਦਾ ਯਕੀਨ ਤਰੀਕਾ ਹੋਰ ਤਰ੍ਹਾਂ ਦਾ ਹੈ, ਮਜ਼ਹਬ ਹੋਰ ਤਰ੍ਹਾਂ ਦਾ, ਬਰਾਦਰੀ ਹੋਰ ਤਰ੍ਹਾਂ ਦੀ, ਰੰਗ ਨਸਲ ਹੋਰ, ਇਸ ਕਰਕੇ ਜੇ ਬੰਦੇ ਦੇ ਅੰਦਰ ਮੈਲ ਹੈ ਨਾ ਵੀ ਇਹ ਮੇਰੇ ਵਰਗਾ ਨਹੀਂ, ਮੈਂ ਇਸ ਕਰਕੇ ਇਹਨੂੰ ਨਫ਼ਰਤ ਕਰਦਾ, ਭਾਵੇਂ ਸਾਡਾ ਅਭਿਆਸ ਕਿੰਨਾ ਵੀ ਸੁਖੈਨ ਹੋਵੇ ਤੇ ਸਾਡਾ ਰਸਤਾ ਕਿੰਨਾ ਵੀ ਚੰਗਾ ਹੋਵੇ, ਜਦੋਂ ਮਨ 'ਚ ਮੈਲ ਆ ਗਈ ਤੇ ਅਸੀਂ ਅਧਰਮੀ ਤੇ ਪਾਪੀ ਹੋ ਗਏ। ਇਸ ਗੱਲ ਨੂੰ ਸਮਝੀਏ, ਕਿਉਂਕਿ ਬਾਣੀ ਦਾ ਉਪਦੇਸ਼ ਕੀ ਹੈ? ਧੌਲ ਧਰਮ ਦਇਆ ਕਾ ਪੂਤ। ਅਸੀਂ ਕਿਸੇ ਮਨੁੱਖ ਦੇ ਰੰਗ, ਨਸਲ, ਉਹਦੇ ਵੱਖਰੇ ਵਿਸ਼ਵਾਸ ਕਰਕੇ ਜਾਂ ਉਹਦੇ ਵੱਖਰੇ ਮਜ਼ਹਬ ਕਰਕੇ ਜਾਂ ਵੱਖਰੇ ਤਰੀਕੇ ਕਰਕੇ ਉਹਨੂੰ ਨਫ਼ਰਤ ਨਹੀਂ ਕਰ ਸਕਦੇ। ਹਾਂ, ਹੋ ਸਕਦਾ ਸਾਡਾ ਤਰੀਕਾ ਉਹਦੇ ਨਾਲੋਂ ਵਧੀਆ ਹੋਵੇ, ਪਰ ਮੈਂ ਉਹੀ ਬੇਨਤੀ ਕਰ ਰਿਹਾ ਵੀ ਜੇ ਤਰੀਕਾ ਵਧੀਆ ਹੈ ਤੇ ਮਨ 'ਚ ਮੈਲ ਹੈ, ਨਫ਼ਰਤ ਹੈ, ਤੇ ਉਸ ਤਰੀਕੇ ਦਾ ਅਰਥ ਕੀ ਹੈ? ਉਹਨੇ ਸਾਨੂੰ ਸਿਖਾਇਆ ਕੀ ਉਸ ਤਰੀਕੇ ਨੇ? ਉਸ ਰਾਹ ਤੇ ਤੁਰ ਕੇ ਅਸੀਂ ਚੰਗੇ ਕਿੰਨੇ ਕੁ ਹੋਏ? ਜੇ ਅਸੀਂ ਵੀ ਮੈਲ ਵਿੱਚ ਹੀ ਲਿਬੜੇ ਹੋਏ ਹਾਂ ਤਾਂ ਉਸ ਰਾਹ ਤੇ ਤੁਰ ਕੇ ਹਾਸਲ ਤੇ ਅਸੀਂ ਵੀ ਕੁਝ ਨਹੀਂ ਕੀਤਾ। ਸਮੱਸਿਆ ਤੇ ਜਿਉਂ ਦੀ ਤਿਉਂ ਹੈ, ਕਿਉਂਕਿ ਧਾਰਮਿਕ ਰਹਿਬਰਾਂ ਦਾ ਮਨੁੱਖ ਦੇ ਜੀਵਨ ਨੂੰ ਸਵਾਰਨ ਦਾ ਅਹਿਦ ਹੈ। ਉਹਨਾਂ ਨੇ ਜਿੰਨੇ ਵੀ ਉਪਦੇਸ਼ ਦਿੱਤੇ, ਉਹਨਾਂ ਆਖਿਆ ਵੀ ਬੰਦਾ ਸੁਧਰੇ, ਬੰਦਾ ਨੇਕ ਅਮਲ ਕਮਾਏ, ਚੰਗਾ ਬਣੇ, ਮਨ ਆਤਮਾ ਕਰਕੇ ਸ਼ੁੱਧ ਹੋਵੇ। ਤੇ ਜੇ ਅਸੀਂ ਆਪਣੇ ਰਹਿਨੁਮਾ ਦੇ ਗੁਣ ਗਾਉਂਦਿਆਂ ਹੋਇਆਂ ਵੀ ਇਹ ਕਹੀਏ ਵੀ ਸਾਡੇ ਰਹਿਬਰ ਨੇ ਸਾਨੂੰ ਰਾਹ ਬੜਾ ਵਧੀਆ ਦਿੱਤਾ ਹੈ, ਰਸਤੇ ਦੀ ਤਾਂ ਅਸੀਂ ਸ਼ੋਭਾ ਕਰੀਏ, ਤੇ ਜੇ ਕਮੀਆਂ ਉਹੀ ਹੋਣ ਜਿਨ੍ਹਾਂ ਕਮੀਆਂ ਤੋਂ ਬਚਾਉਣ ਲਈ ਉਹਨੇ ਰਾਹ ਦਿੱਤਾ ਹੈ, ਤੇ ਫਿਰ ਉਸ ਰਾਹ ਦਾ ਸਾਡੇ ਤੇ ਅਸਰ ਕੀ ਹੋਇਆ? ਅਮਲ ਤੇ ਕੋਈ ਨਾ ਨਾ ਹੋਇਆ। ਤੋ ਕਬੀਰ ਜੀ ਮਹਾਰਾਜ ਨੇ ਉਸ ਉਸ ਸ਼ਬਦ ਵਿੱਚ ਇੱਕ ਪੰਕਤੀ ਉਚਾਰਨ ਕੀਤੀ ਹੈ, ਦਿਲ ਮੈਂ ਕਪਟ ਨਿਵਾਜ ਗੁਜ਼ਾਰੈ ਕਿਆ ਹੱਜ ਕਾਬੈ ਜਾਏ। ਜੇ ਤੇਰੇ ਦਿਲ ਵਿੱਚ ਖੋਟ ਹੈ ਤੇ ਇਸ ਖੋਟ ਦੇ ਹੁੰਦਿਆਂ ਜੇ ਤੂੰ ਨਮਾਜ਼ਾਂ ਵੀ ਪੜ੍ਹਦਾ ਹੈ, ਹੱਜ ਕਰਨ ਵੀ ਜਾਂਦਾ ਹੈ, ਤੀਰਥਾਂ ਤੇ ਵੀ ਜਾਂਦਾ ਹੈ, ਕਿਆ ਉਡੀਸੇ ਮੱਜਨ ਕੀਆ, ਕੀ ਹੋਇਆ ਜੇ ਤੂੰ ਤੀਰਥਾਂ ਦੇ ਇਸ਼ਨਾਨ ਕਰਦਾ ਹੈ, ਹੱਜ ਕਰਨ ਜਾਂਦਾ ਹੈ, ਯਾਤਰਾ ਕਰਨ ਜਾਂਦਾ ਹੈ, ਨਮਾਜ਼ਾਂ ਪੜ੍ਹਦਾ ਹੈ, ਪੂਜਾ ਕਰਦਾ ਹੈ, ਫਿਰ ਤੂੰ ਕਮਾਇਆ ਕੁਝ ਨਹੀਂ, ਤੈਨੂੰ ਹਾਸਲ ਕੁਝ ਨਹੀਂ ਹੋਇਆ ਫਿਰ ਵੀ, ਕਿਉਂਕਿ ਅੰਦਰ ਦਾ ਅੰਦਰ ਦਾ ਰੋਗ ਤੇ ਗਿਆ ਨਹੀਂ। ਜਿਸ ਰੋਗ ਕਰਕੇ ਤੂੰ ਦਵਾਈ ਲੈ ਰਿਹਾ, ਉਹ ਰੋਗ ਤਾਂ ਜਿਉਂਦਾ ਤਿਉਂ ਹੈ, ਫਿਰ ਦਵਾਈ ਦਾ ਕੋਈ ਅਰਥ ਤਾਂ ਨਹੀਂ ਨਾ ਹੋਇਆ।